ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਨਰੰਗਾਬਾਦ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਗੋਇੰਦਵਾਲ ਵਾਲੀ ਸੜਕ ਤੇ ਜਿਹੜਾ ਪਿੰਡ ਆਉਂਦਾ ਨਰੰਗਾਬਾਦ, ਠੀਕ ਆ ਜੀ। ਤੇ ਸ਼ੇਰਵੀਰ ਦੇ ਫਾਰਮ ਤੇ ਆਏ ਆ, ਠੀਕ ਆ ਜੀ। ਇਹਨਾਂ ਦੇ ਕੋਲ ਇੱਕ ਝੋਟੀ ਵਿਕਾਊ ਆ ਦੂਜੇ ਸੂਏ ਵਾਸਤੇ, ਇਹ ਗੱਭਣਾ ਝੋਟੀ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਸ਼ੇਰ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਮਹਾਰਾਜ ਠੀਕ ਠਾਕ ਆ?
ਵਧੀਆ ਜੀ, ਵਧੀਆ।
ਓਕੇ, ਇਹ ਸ਼ੇਰ ਭਾਜੀ ਝੋਟੀ ਦਾ ਵੇਰਵਾ ਪੂਰਾ ਆਪਣੇ ਭੈਣ ਭਰਾਵਾਂ ਨਾਲ ਸਾਂਝਾ ਕਰਦੇ ਆ। ਝੋਟੀ ਬਾਕੀ ਕੁੰਡੀ ਚੂਰ ਆ, ਛੋਟੀ ਸਿੰਗੀ ਆ, ਸਟਰਕਚਰ ਬਾਡੀ ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਕੀ ਵੇਰਵਾ ਵੀਰ ਗਾਂ ਦੂਜੇ ਵਾਸਤੇ ਕਿੰਨੇ ਮਹੀਨੇ ਦੀ ਗੱਭਣ ਝੋਟੀ ਆ?
ਇਹਨੂੰ ਭਾਜੀ ਸਤਵਾਂ ਮਹੀਨਾ ਲੱਗ ਗਿਆ ਤਿੰਨ ਤਰੀਕ ਤੋਂ।
ਲਓ ਜੀ, ਸਤਵਾਂ ਮਹੀਨਾ ਲੱਗ ਗਿਆ ਤਿੰਨ ਤਰੀਕ ਤੋਂ, ਠੀਕ ਆ ਜੀ।
ਹਾਂਜੀ ਹਾਂਜੀ।
ਤਿੰਨ ਇਸੇ ਆਪਣੇ ਜਨਵਰੀ ਤੋਂ ਹਨਾ, ਨਵੇਂ ਸਾਲ ਦੇ ਵਿੱਚ ਬਿਲਕੁਲ ਸਤਵਾਂ ਮਹੀਨਾ ਲੱਗ ਗਿਆ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਤੇ ਵੱਡੀ ਝੋਟੀ ਹੈ ਮੇਰੇ ਭਰਾ, ਠੀਕ ਆ ਜੀ। ਇਸ ਵਕਤ ਦੁੱਧ ਦੇ ਥੱਲੇ ਕਿੰਨਾ ਵੀਰ?
ਦੁੱਧ ਦੇ ਥੱਲੇ ਉੱਥੇ ਤੇ ਆਪਾਂ ਛੇ ਕਿਲੋ ਚੋ ਕੇ ਲਿਆਂਦੀ ਦੋਵੇਂ ਟਾਈਮ ਪਹਾੜੇ ਤੇ।
ਹਾਂਜੀ।
ਹੁਣ ਇਹਨੇ ਥੋੜਾ ਜਿਹਾ ਓਪਰਾ ਕੀਤਾ, ਆਪਣੇ ਕੋਲ ਟੀਕੇ ਤੇ ਮਿਲੀ ਦੋਵੇਂ ਟਾਈਮ।
ਠੀਕ ਆ ਜੀ।
ਪੰਜ ਕਿਲੋ ਦੁੱਧ ਹੈਗਾ।
ਠੀਕ ਆ। ਲਓ ਜੀ, ਪੰਜ ਕਿਲੋ ਦੁੱਧ ਹੁਣ ਹੈਗਾ ਇਹਦੇ ਥੱਲੇ, ਠੀਕ ਆ ਜੀ। ਤੋਕੜ ਗੱਭਣ ਝੋਟੀ ਆ, ਬਿਲਕੁਲ ਐਨ ਸਿਰੇ ਤੇ ਆਈ ਖਲੋਤੀ ਕਰਮਾਂ ਵਾਲੀ।
ਬਾਕੀ ਪਹਾੜੇ ਤੇ ਟਿਕ ਜੂ, ਠੰਡੀ ਮਿੱਠੀ ਬੜੀ ਉਦਾਂ, ਕਾਲ ਕੋਲ ਪੈਣ ਵਾਲਾ ਨਹੀਂ ਇਹਦਾ ਕੰਮ।
ਠੀਕ ਆ। ਪਿੱਛੋਂ ਹਾਂ, ਪਿੱਛੋਂ ਤੁਸੀਂ ਦੱਸਿਆ ਵੀ ਦੋ ਟਾਈਮ ਪਹਾੜੇ ਤੇ ਚੋਈ ਉਹਨਾਂ ਦੇ ਉਹਨਾਂ ਦੇ ਘਰ ਬੈਕ ਸਾਈਡ ਹਨਾ, ਪਿੱਛੇ ਪਹਾੜੇ ਤੇ ਮਿਲਦੀ ਆ ਜਾਂ ਨਵੀਂ ਥਾਂ ਆਣ ਕੇ, ਠੀਕ ਆ ਜੀ।
ਹਾਂਜੀ ਹਾਂਜੀ, ਵੀਡੀਓ ਬਣੀ ਪਈ ਆਪਣੇ ਕੋਲ ਪਹਾੜੇ ਤੇ ਚੋਂਦੇ ਨੂੰ।
ਪਸ਼ੂ ਹੱਥ ਮਾੜਾ ਮੋੜ ਕਰ ਹੀ ਜਾਂਦੇ ਆ, ਠੀਕ ਆ ਜੀ। ਤੇ ਟੀਕੇ ਤੇ ਮਿਲਦੀ ਆ ਦੋਵੇਂ ਟਾਈਮਾਂ ਦਾ ਜਿਹੜਾ ਪੰਜ ਕਿਲੋ ਦੁੱਧ, ਤੇ ਸੱਤਵੇਂ ਮਹੀਨੇ ਦੀ ਐਂਟਰੀ ਹੋ ਗਈ ਆ, ਠੀਕ ਆ। ਸੱਤਵੇਂ ਮਹੀਨੇ 'ਚ ਪੈਰ ਪੈ ਗਿਆ ਤਿੰਨ ਜਨਵਰੀ ਤੋਂ।
ਹਾਂਜੀ,
ਵੱਡੀ ਝੋਟੀ ਆ, ਸੋਹਣਾ ਪਿੱਠ ਪੁੜਾ, ਬਾਕੀ ਵਿਖਾ ਦਈਏ ਪੂਰਾ ਤਸੱਲੀ ਦੇ ਨਾਲ। ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲਾ ਪਿੰਡਾ। ਚੋਣ ਚਾਣ ਕਿਸੇ ਰਕਮ ਦਾ ਭੂਰ ਛਿੱਟਾ ਤੇ ਨਹੀਂ?
ਐਨ ਬਿਲਕੁਲ ਓਕੇ ਆ, ਕੋਈ ਭੂਰ ਛੱਟਾ ਨਹੀਂ, ਪੋਲੀ ਰੂ।
ਠੀਕ ਹੈ, ਐਨ ਪੋਲੀ ਆ ਨਾ, ਕੋਈ ਘਰੂੜ ਤੇ ਨਹੀਂ ਚਵਾਈ?
ਹਾਂਜੀ, ਨਾ ਨਾ, ਕਰੂੜ ਨਹੀਂ।
ਲਓ ਵੀ ਕੋਈ ਘਰੂੜ ਨਹੀਂ ਚਵਾਈ, ਬਿਲਕੁਲ ਪੋਲੀ ਚੋਣ ਆ। ਤੇ ਡਿਮਾਂਡ ਵੀ ਇਹਦੀ ਵੀਰ ਨੇ ਕੀਤੀ ਆ, ਸ਼ੇਰ ਨੇ ਲੱਖ ਰੁਪਈਆ ਕਰਤੀ ਆ।
ਹਾਂਜੀ ਹਾਂਜੀ।
ਲੱਖ ਰੁਪਈਆ ਝੋਟੀ ਦੀ ਡਿਮਾਂਡ ਕੀਤੀ ਆ। ਜਿਹੜਾ ਮੇਰਾ ਭਰਾ ਕੋਈ ਸ਼ੌਂਕ ਰੱਖਦਾ, ਸ਼ੌਕੀਨ ਭਰਾ, ਚੰਗੀ ਸ਼ੌਕੀਨ ਝੋਟੀ ਲੱਭ ਰਹੇ ਹੋ ਤੁਸੀਂ, ਦੂਜੇ ਸੂਏ ਵਾਸਤੇ ਗੱਭਣਾ, ਠੀਕ ਆ ਜੀ। ਸੱਤਵੇਂ ਮਹੀਨੇ ਦੇ ਵਿੱਚ ਐਂਟਰੀ ਹੋ ਗਈ ਆ ਤੇ ਵੱਡੀ ਝੋਟੀ ਆ। ਸਿਰਫ ਤਿੰਨ ਮਹੀਨੇ, ਕੋਈ ਢਾਈ ਤਿੰਨ ਮਹੀਨੇ ਦਾ ਸਮਾਂ ਇਹਦਾ ਜਿਹੜਾ ਅਜੇ ਬਾਕੀ ਅੱਗੇ ਸੂਣ ਦਾ। ਵਿਸਾਖ ਦੇ ਵਿੱਚ ਜਾ ਕੇ ਇਹਨੇ ਸੂਣਾ ਦੇਸੀ ਮਹੀਨੇ ਦੇ।
ਬਾਕੀ ਬਾਨਵੇਂ ਚ ਆਪਾਂ ਮਾਣ ਤਾਣ ਕਰ ਦਾਂਗੇ, ਲੱਖ ਡਿਮਾਂਡ।
ਬਾਨਵੇਂ ਦੇ ਵਿੱਚੋਂ ਲੱਖ ਡਿਮਾਂਡ ਤੇ ਬਾਨਵੇਂ ਦੇ ਵਿੱਚੋਂ ਮਾਨਤਾਨ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਸ਼ੇਅਰ ਨੰਬਰ ਆਪਣੇ ਕਰਦੇ ਸਾਂਝੇ।
ਅਠਾਨਵੇਂ ਪੰਜ ਪਚਵੰਜਾ ਪਚਾਸੀ ਇੱਕ ਚਾਲੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚਲਾ ਦਿੱਤੇ ਆ। ਬਾਕੀ ਮੇਰਾ ਭਰਾ ਕਰੋ ਦਰਸ਼ਨ, ਬਹੁਤ ਪਿਆਰੀ ਝੋਟੀ ਆ, ਵਿਲੱਖਣ ਸ਼ੈ ਆ, ਬਹੁਤ ਖੂਬਸੂਰਤ, ਵਜਨ ਲੋਡ ਬਹੁਤ ਆ ਝੋਟੀ ਦਾ, ਠੀਕ ਆ ਜੀ। ਫੱਬੀ ਆ। ਬਾਕੀ ਮੇਰਾ ਭਰਾ ਅੱਗੇ ਸਾਂਭ ਲਓਗੇ ਕੋਈ ਢਾਈ ਤਿੰਨ ਮਹੀਨੇ।
ਜਿਹੜਾ ਵੀਰ ਕੋਲ ਆਊਗਾ ਝੋਟੀ ਨਿੰਦਦਾ ਨਹੀਂ ਆ।
ਠੀਕ ਆ ਜੀ।
ਹਾਂਜੀ।
ਬਾਕੀ ਸ਼ੌਂਕ ਆਂਦਾ ਵੀਰਾਂ ਦਾ ਵੀ ਆਪਾਂ ਸ਼ੌਂਕ ਹੀ ਪਗਾਇਆ, ਚੰਗੀ ਝੋਟੀ ਲਿਆਂਦੀ ਆ ਵੀ ਕੱਲ ਨੂੰ ਜੇਕਰ ਸਾਂਭਣੀ ਵੀ ਪੈ ਜਾਏ ਤੇ ਝੋਟੀ ਗਾਂ ਸਾਨੂੰ ਵੀ ਵਾਧੇ ਵਾਲੀ ਹੋਵੇ। ਅੱਜ ਕੋਈ ਲੈ ਜਾਓਗੇ ਤੇ ਲੱਖੋਂ ਵੀਰਾਂ ਦਾ ਵੀ ਅੱਠ ਹਜ਼ਾਰ ਰੁਪਇਆ ਮਾਨਤਾ ਨਾ, ਬਾਨਵੇਂ ਹਜ਼ਾਰ ਦੀ ਦੇ ਦਿਆਂਗੇ। ਸੋ ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾ ਦਿੱਤਾ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ। ਹਾਂ, ਓਕੇ।